1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮੈਂ ਆਪਣੀ ਫੈਮਿਲੀ ਸਮੇਤ ਮੈਂ ਮੱਥਾ ਟੇਕਣ ਚਲਾ ਗਿਆ ਗੁਰਦੁਆਰਾ ਨਾਭਾ ਸਾਹਿਬ। ਜ਼ੀਰਕਪੁਰ ਤੋਂ ਮੁੜਦੇ ਹੀ ਨਾਲ ਹੀ ਮੈਂ ਮੱਥਾ ਟੇਕ ਕੇ, ਪਰਿਕਰਮਾ ਕਰਕੇ ਮੈਂ ਬਹਿ ਗਿਆ, ਕੀਰਤਨ ਸੁਣਨ ਲੱਗ। ਤਾਂ ਉਧਰ ਦੂਜੇ ਪਾਸੇ ਮਾਵਾਂ ਭੈਣਾਂ ਬੈਠੀਆਂ ਸੀ। ਉਧਰੋਂ ਇੱਕ ਬੱਚਾ ਆਇਆ, ਛੇਵੀਂ 'ਚ ਪੜ੍ਹਦਾ ਸੀ ਉਹ। ਬੱਚਾ ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ, "ਸਤਿ ਸ੍ਰੀ ਅਕਾਲ ਸੀਐਮ ਸਾਹਿਬ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਬੇਟਾ।" "ਸੀਐਮ ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ।" ਮੈਂ ਕਿਹਾ, ਕਮਾਲ ਦਾ ਕੌਨਫੀਡੈਂਸ ਹੈ ਯਾਰ। ਠੰਡ ਹੈ ਕਹਿੰਦਾ, ਨਾਨਕੇ ਆਏ ਹੋਏ ਆ। ਮੈਂ ਕਿਹਾ, ਬਸ ਠੀਕ ਹੈ, ਮਾਂ ਨੇ ਭੇਜਾਊਗਾ ਤੈਨੂੰ, ਤੇਰੀ ਮੰਮੀ ਨੇ ਭੇਜਾਊਗਾ। ਸੋ ਐਸ ਲੈਵਲ ਦਾ ਕੌਨਫੀਡੈਂਸ ਦੇਖ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ, "ਸੀਐਮ ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ, ਠੰਡ ਹੈ ਜੀ।" ਸੋ ਇਹ ਇਸ ਗੱਲ ਦਾ ਹੀ ਅਸਲ 'ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ, ਕਿ ਆਪਾਂ ਆਮ ਲੋਕ ਹਾਂ, ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ। ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਾ ਗਿਆ, ਕਿਸੇ ਨੂੰ ਮਿਲੇ ਹੀ ਨਹੀਂ ਯਾਰ। ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ, ਕੀ ਮਾੜਾ? 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮੈਂ ਆਪਣੀ ਫੈਮਿਲੀ ਸਮੇਤ ਮੈਂ ਮੱਥਾ ਟੇਕਣ ਚਲਾ ਗਿਆ ਗੁਰਦੁਆਰਾ ਨਾਭਾ ਸਾਹਿਬ। ਜ਼ੀਰਕਪੁਰ ਤੋਂ ਮੁੜਦੇ ਹੀ ਨਾਲ ਹੀ ਮੈਂ ਮੱਥਾ ਟੇਕ ਕੇ, ਪਰਿਕਰਮਾ ਕਰਕੇ ਮੈਂ ਬਹਿ ਗਿਆ, ਕੀਰਤਨ ਸੁਣਨ ਲੱਗ। ਤਾਂ ਉਧਰ ਦੂਜੇ ਪਾਸੇ ਮਾਵਾਂ ਭੈਣਾਂ ਬੈਠੀਆਂ ਸੀ। ਉਧਰੋਂ ਇੱਕ ਬੱਚਾ ਆਇਆ, ਛੇਵੀਂ 'ਚ ਪੜ੍ਹਦਾ ਸੀ ਉਹ। ਬੱਚਾ ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ, "ਸਤਿ ਸ੍ਰੀ ਅਕਾਲ ਸੀਐਮ ਸਾਹਿਬ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਬੇਟਾ।" "ਸੀਐਮ ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ।" ਮੈਂ ਕਿਹਾ, ਕਮਾਲ ਦਾ ਕੌਨਫੀਡੈਂਸ ਹੈ ਯਾਰ। ਠੰਡ ਹੈ ਕਹਿੰਦਾ, ਨਾਨਕੇ ਆਏ ਹੋਏ ਆ। ਮੈਂ ਕਿਹਾ, ਬਸ ਠੀਕ ਹੈ, ਮਾਂ ਨੇ ਭੇਜਾਊਗਾ ਤੈਨੂੰ, ਤੇਰੀ ਮੰਮੀ ਨੇ ਭੇਜਾਊਗਾ। ਸੋ ਐਸ ਲੈਵਲ ਦਾ ਕੌਨਫੀਡੈਂਸ ਦੇਖ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ, "ਸੀਐਮ ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ, ਠੰਡ ਹੈ ਜੀ।" ਸੋ ਇਹ ਇਸ ਗੱਲ ਦਾ ਹੀ ਅਸਲ 'ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ, ਕਿ ਆਪਾਂ ਆਮ ਲੋਕ ਹਾਂ, ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ। ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਾ ਗਿਆ, ਕਿਸੇ ਨੂੰ ਮਿਲੇ ਹੀ ਨਹੀਂ ਯਾਰ। ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ, ਕੀ ਮਾੜਾ? 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮੈਂ ਆਪਣੀ ਫੈਮਿਲੀ ਸਮੇਤ ਮੈਂ ਮੱਥਾ ਟੇਕਣ ਚਲਾ ਗਿਆ ਗੁਰਦੁਆਰਾ ਨਾਭਾ ਸਾਹਿਬ। ਜ਼ੀਰਕਪੁਰ ਤੋਂ ਮੁੜਦੇ ਹੀ ਨਾਲ ਹੀ ਮੈਂ ਮੱਥਾ ਟੇਕ ਕੇ, ਪਰਿਕਰਮਾ ਕਰਕੇ ਮੈਂ ਬਹਿ ਗਿਆ, ਕੀਰਤਨ ਸੁਣਨ ਲੱਗ। ਤਾਂ ਉਧਰ ਦੂਜੇ ਪਾਸੇ ਮਾਵਾਂ ਭੈਣਾਂ ਬੈਠੀਆਂ ਸੀ। ਉਧਰੋਂ ਇੱਕ ਬੱਚਾ ਆਇਆ, ਛੇਵੀਂ ਚ ਪੜ੍ਹਦਾ ਸੀ ਉਹ ਬੱਚਾ, ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ, "ਸਤਿ ਸ੍ਰੀ ਅਕਾਲ ਸੀਐਮ ਸਾਹਿਬ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਬੇਟਾ।" "ਸੀਐਮ ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ।" ਮੈਂ ਕਿਹਾ, ਕਮਾਲ ਦਾ ਕੌਨਫੀਡੈਂਸ ਹੈ ਯਾਰ। ਠੰਡ ਹੈ ਕਹਿੰਦਾ, ਨਾਨਕੇ ਆਏ ਹੋਏ ਆ। ਮੈਂ ਕਿਹਾ, ਬਸ ਠੀਕ ਹੈ, ਮਾਂ ਨੇ ਭੇਜਾਊਗਾ ਤੈਨੂੰ, ਤੇਰੀ ਮੰਮੀ ਨੇ ਭੇਜਾਊਗਾ। ਸੋ ਐਸ ਲੈਵਲ ਦਾ ਕੌਨਫੀਡੈਂਸ ਦੇਖ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ, "ਸੀਐਮ ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ, ਠੰਡ ਹੈ ਜੀ।" ਸੋ ਇਹ ਇਸ ਗੱਲ ਦਾ ਹੀ ਅਸਲ 'ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ, ਕਿ ਆਪਾਂ ਆਮ ਲੋਕ ਹਾਂ, ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ। ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਾ ਗਿਆ, ਕਿਸੇ ਨੂੰ ਮਿਲੇ ਹੀ ਨਹੀਂ ਯਾਰ। ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ, ਕੀ ਮਾੜਾ?